Waheguru ji ਕਾ ਖਾਲਸਾ, waheguru ji ਕੀ ਫਤਿਹ। ਜਨਮ ਸਾਖੀ ਸ੍ਰੀ gurugobindsinghji। ਸਾਖੀ ਬਾਰ੍ਹਵੀਂ, ਦੀਵਾਨੇ ਸਾਧਾਂ ਦੀ ਕਥਾ। ਘੁੱਦੇ ਪਿੰਡ ਦੀਵਾਨੇ ਸਾਧੂ ਰਹਿੰਦੇ ਸਨ, ਜੋ ਪ੍ਰਭੂ ਭਗਤੀ ਵਿੱਚ ਮਸਤ ਤੇ ਕੁਝ ਨਸ਼ੇ ਵਰਤ ਕੇ ਦੀਵਾਨੇ ਹੋਏ ਰਹਿੰਦੇ ਸਨ। ਉਹਨਾਂ ਦੀ ਗਿਣਤੀ ਬਹੁਤ ਸੀ। ਉਹ ਭੰਗ, ਚਰਸ ਆਦਿਕ ਦਾ ਸੇਵਨ ਕਰਦੇ। ਸੁੱਖੂ ਤੇ ਬੁੱਧੂ ਉਹਨਾਂ ਦੇ ਮਹੰਤ ਸਨ। ਉਹਨਾਂ ਮਹੰਤਾਂ ਦਾ ਇੱਕ ਭਰਾ ਸਤਿਗੁਰੂ ਜੀ ਦੇ ਸਿੱਖ ਹੱਥੋਂ ਮਾਰਿਆ ਗਿਆ ਸੀ। ਜਦੋਂ ਸਤਿਗੁਰੂ ਜੀ ਰੋਪੜ ਵੱਲੋਂ ਆਉਂਦੇ ਹੋਏ ਕੋਟਕਪੂਰੇ ਨੂੰ ਜਾ ਰਹੇ ਸਨ, ਉਹਨਾਂ ਮਹੰਤਾਂ ਨੂੰ ਜਦੋਂ ਪਤਾ ਲੱਗਾ ਕਿ ਸਤਿਗੁਰੂ ਜੀ ਉਹਨਾਂ ਦੇ ਚੌਗਿਰਦੇ ਹੀ ਸ਼ਿਕਾਰ ਖੇਡ ਰਹੇ ਹਨ, ਤਾਂ ਉਹਨਾਂ ਨੇ ਭੰਗ ਦੇ ਨਸ਼ੇ ਦੇ ਲੌਰ ਵਿੱਚ ਭਰਾ ਦਾ ਬਦਲਾ ਲੈਣ ਦੀ ਸਲਾਹ ਕੀਤੀ। ਰੱਜ ਕੇ ਭੰਗ ਛਕੀ ਹੋਈ ਸੀ, ਭੰਗ ਦਾ ਨਸ਼ਾ ਖਿੜਿਆ ਹੋਇਆ ਸੀ। ਉਸ ਵੇਲੇ ਇੱਕ ਦੇ ਦੋ ਦੋ ਆਦਮੀ ਦਿਸਦੇ ਸਨ। ਉਹਨਾਂ ਨੇ ਨਾਅਰਾ ਲਾ ਦਿੱਤਾ, ਚਲੋ ਬੁੱਧੂ ਦੇ ਖੂਨ ਦਾ ਬਦਲਾ ਲਵੋ। ਉਹਨਾਂ ਮੂਰਖਾਂ ਦਾ ਨਾਅਰਾ ਸੁਣ ਕੇ ਪੰਜਾਹ ਕੁ ਦੀਵਾਨੇ ਸਾਧੂ ਲਾਠੀਆਂ ਤੇ ਕੁਹਾੜੀਆਂ ਚੁੱਕ ਕੇ ਉਹਨਾਂ ਦੇ ਨਾਲ ਆ ਰਲੇ। ਪਿੰਡ ਵਾਲੇ ਤਮਾਸ਼ਾ ਦੇਖਣ ਵਾਸਤੇ ਉਹਨਾਂ ਨੂੰ ਸਗੋਂ ਹੋਰ ਹੱਲਾਸ਼ੇਰੀ ਦੇਣ ਲੱਗੇ। ਦੀਵਾਨਿਆਂ ਦੀ ਫੌਜ ਕਲਗੀਧਰ ਪਿਤਾ ਜੀ ਨਾਲ ਯੁੱਧ ਕਰਨ ਵਾਸਤੇ ਤੁਰੀ। ਪਿੰਡੋਂ ਤੁਰਦਿਆਂ ਤੁਰਦਿਆਂ ਨੂੰ ਕੁਵੇਲਾ ਹੋ ਗਿਆ ਸੀ। ਭੰਗ ਧਤੂਰਾ ਛਕਦਿਆਂ ਦੇਰ ਹੋ ਚੁੱਕੀ ਸੀ। ਜਦ ਉਹ ਘੁੱਦੇ ਪਿੰਡ ਦੀ ਹੱਦ ਨੂੰ ਟੱਪਣ ਲੱਗੇ ਤਾਂ ਉਹਨਾਂ ਦਾ ਨਸ਼ਾ ਉਤਰ ਗਿਆ। ਉਸ ਵੇਲੇ ਉਹਨਾਂ ਨੂੰ ਗਿਆਨ ਹੋਇਆ ਕਿ ਉਹ ਕੀ ਮੂਰਖਤਾ ਕਰ ਰਹੇ ਹਨ। ਉਹਨਾਂ ਦੇ ਮਨ ਨੇ ਸੋਚਿਆ, ਇਹ ਪਾਗਲਪਨ ਹੈ। ਉਹ ਕਲਗੀਆਂ ਵਾਲਾ ਮਹਾਬਲੀ ਗੁਰੂ ਔਰੰਗਜ਼ੇਬ ਨਾਲ ਯੁੱਧ ਕਰਨ ਵਾਲਾ, ਉਸ ਦੀਆਂ ਫੌਜਾਂ ਨੂੰ ਉਸਨੇ ਹਰਾ ਦਿੱਤਾ। ਭਲਾ ਅਸੀਂ ਕਿਵੇਂ ਉਹਦੇ ਨਾਲ ਲੜ ਲਵਾਂਗੇ? ਉਹ ਸਰਬ ਕਲਾ ਸੰਪੂਰਨ ਗੁਰੂ ਇੱਕ ਕਰਾਮਾਤ ਨਾਲ ਅਸਾਂ ਸਾਰਿਆਂ ਨੂੰ ਮਾਰ ਸੁੱਟੇਗਾ। ਅਸੀਂ ਕਿਹੜੇ ਬਾਗ ਦੀ ਮੂਲੀ ਹਾਂ ਜੋ ਯੁੱਧ ਕਰਨ ਵਾਸਤੇ ਤੁਰ ਪਏ? ਅਜੇ ਇਸ ਤਰ੍ਹਾਂ ਸੋਚ ਹੀ ਰਹੇ ਸਨ ਕਿ ਇੱਕ ਅਮਲੀ ਨੇ ਐਵੇਂ ਰੌਲਾ ਪਾ ਦਿੱਤਾ, ਉਹ ਗੁਰੂ ਜੀ ਆ ਗਏ। ਬੁੱਧੂ ਮਾਰ ਡਾਂਗ ਮਾਰੋ ਕੁਹਾੜੀ ਹਰੇ ਰਾਮ, ਲੱਗੇ ਜੇ ਤਲਵਾਰ ਨਾਲ ਸਿਰ ਧੜ ਨਾਲੋਂ ਵੱਖ ਕਰਨ। ਉਸੇ ਅਮਲੀ ਦਾ ਰੌਲਾ ਸੁਣ ਕੇ ਸਾਰੇ ਅਮਲੀ ਘਬਰਾ ਗਏ। ਕਿਸੇ ਨੇ ਅੱਖਾਂ ਪੁੱਟ ਕੇ ਨਹੀਂ ਦੇਖਿਆ ਕਿ ਸਤਿਗੁਰੂ ਜੀ ਜਾਂ ਉਹਨਾਂ ਦੇ ਸਿੱਖ ਕਿੱਧਰ ਹਨ। ਬਸ ਪਿੱਛੇ ਨੂੰ ਮੁੜ ਪਏ। ਅਸਾਂ ਨਹੀਂ ਲੜਨਾ, ਸਤਿਗੁਰੂ ਜੀ ਖਿਮਾ ਕਰਿਓ, ਅਸਾਂ ਨੂੰ ਨਾ ਮਾਰਿਓ। ਇਉਂ ਪੁਕਾਰਦੇ ਹੋਏ ਇੱਕ ਦੂਸਰੇ ਦੇ ਅੱਗੇ ਲੰਘ ਗਏ। ਬੁੱਧੂ ਤੇ ਸੁੱਖੂ ਨੇ ਬਹੁਤ ਰੌਲਾ ਪਾਇਆ। ਪੁਕਾਰ ਪੁਕਾਰ ਕੇ ਪੂਰਾ ਸੰਘ ਪਾੜ ਕੇ ਤੇ ਗਾਲਾਂ ਦੇ ਕੇ ਆਖਿਆ, ਮੂਰਖੋ ਨਾ ਨੱਸੋ, ਸਤਿਗੁਰੂ ਜੀ ਤਾਂ ਕਿਤੇ ਨਜ਼ਰ ਨਹੀਂ ਆਉਂਦੇ, ਕਿਤੇ ਘੋੜੇ ਨਹੀਂ, ਘੋੜਿਆਂ ਦੀਆਂ ਟਾਪਾਂ ਵੀ ਸੁਣਾਈ ਨਹੀਂ ਦਿੰਦੀਆਂ, ਕਿਉਂ ਨੱਸਦੇ ਹੋ? ਕੀ ਤੁਸਾਂ ਨੂੰ ਡਰ ਪੈ ਗਿਆ ਹੈ? ਖਲੋ ਜਾਵੋ, ਪਿੱਛੇ ਮੁੜੋ, ਗੱਲ ਸੁਣੋ। ਉਹ ਬੋਲਦੇ ਰਹੇ, ਪਰ ਕਿਸੇ ਨੇ ਉਹਨਾਂ ਦੀ ਇੱਕ ਨਾ ਸੁਣੀ। ਸਗੋਂ ਨੱਸੇ ਜਾਂਦੇ ਸਾਧੂ ਆਖੀ ਗਏ, ਤੁਸੀਂ ਅੰਨ੍ਹੇ ਜੇ, ਤੁਸਾਂ ਨੂੰ ਗੁਰੂ ਜੀ ਨਹੀਂ ਦਿਸਦੇ, ਉਹੀ ਤਾਂ ਨੇੜੇ ਆ ਗਏ ਹਨ। ਅਸਾਂ ਨਹੀਂ ਬੇਗੁਨਾਹੀ ਮੌਤੇ ਮਰਨਾ, ਤੁਸੀਂ ਮਰੋ।
ਸੁੱਖੂ ਤੇ ਬੁੱਧੂ ਨੇ ਬਹੁਤ ਯਤਨ ਕੀਤਾ ਕਿ ਸਾਧੂ ਰੁਕ ਜਾਣ, ਪਰ ਕੋਈ ਨਾ ਰੁਕਿਆ। ਸੁੱਖੂ ਤੇ ਬੁੱਧੂ ਇਕੱਲੇ ਰਹਿ ਗਏ। ਉਹ ਲੱਗੇ ਦੋਵੇਂ ਇੱਕ ਦੂਸਰੇ ਦੇ ਮੂੰਹ ਵੱਲ ਵੇਖਣ। ਉਹਨਾਂ ਨੂੰ ਗੱਲ ਕੋਈ ਔੜੇ ਨਾ ਕਿ ਉਹ ਕੀ ਕਰਨ ਤੇ ਕੀ ਨਾ ਕਰਨ। ਜੇ ਪਿੱਛੇ ਜਾਣ ਤਾਂ ਲੋਕਾਂ ਦਾ ਡਰ, ਜੇ ਅੱਗੇ ਜਾਣ ਤਾਂ ਸ਼ਾਇਦ ਸਤਿਗੁਰੂ ਜੀ ਗੁੱਸੇ ਹੋਣ। ਉਹ ਐਸਿਆਂ ਵਿਚਾਰਾਂ ਵਿੱਚ ਗੋਤੇ ਖਾਣ ਲੱਗੇ। ਆਖਿਰ ਉਹਨਾਂ ਨੇ ਫੈਸਲਾ ਕੀਤਾ ਕਿ ਉਹ ਸਤਿਗੁਰੂ ਜੀ ਦੀ ਸ਼ਰਨ ਚੱਲਣ ਤਾਂ ਚੰਗਾ ਹੈ। ਇਹ ਸੋਚ ਕੇ ਦੋਵੇਂ ਭਰਾ ਸਤਿਗੁਰੂ ਜੀ ਵੱਲ ਤੁਰ ਪਏ। ਉਹਨਾਂ ਨੇ ਹੱਥਾਂ ਦੇ ਸੋਟੇ ਤੇ ਢੱਗ ਢੱਡ ਸਾਰੰਗੇ ਇੱਕ ਝਾੜੀ ਵਿੱਚ ਰੱਖ ਦਿੱਤੇ। ਜਦੋਂ ਸਤਿਗੁਰੂ ਜੀ ਦੇ ਦੀਦਾਰੇ ਹੋਏ ਤਾਂ ਦੋਹਾਂ ਦਾ ਲਹੂ ਠੰਡਾ ਹੋ ਗਿਆ। ਉਹ ਲੱਗੇ ਥਰ ਥਰ ਕੰਬਣ। ਨੇੜੇ ਪੁੱਜੇ ਤਾਂ ਹੱਥ ਜੁੜ ਗਏ ਤੇ ਨਮਸਕਾਰ ਕਰਨ ਵਾਸਤੇ ਸਿਰ ਚੁੱਕਿਆ। ਨਮਸਕਾਰ ਕਰ ਹੀ ਦਿੱਤੀ। ਘਰੋਂ ਲੜਨ ਆਏ ਸਨ, ਪਰ ਬਿਨਾਂ ਲੜਿਆਂ ਹੀ ਹਾਰ ਗਏ। ਸਾਥੀ ਜਿਉਂਦੇ ਹੀ ਮਰ ਗਏ। ਉਹ ਨੱਸ ਗਏ। ਸਤਿਗੁਰੂ ਜੀ ਦੇ ਚਰਨਾਂ ਵਿੱਚ ਪੁੱਜਿਆਂ ਵੀ ਉਹਨਾਂ ਦਾ ਦਿਲ ਡਰੀ ਜਾਂਦਾ ਸੀ ਕਿ ਕਿਤੇ ਸੱਚਮੁੱਚ ਬ੍ਰਹਮ ਸ਼ਕਤੀ ਨਾਲ ਸਤਿਗੁਰੂ ਜੀ ਜਾਣ ਹੀ ਨਾ ਜਾਣ ਕਿ ਅਸੀਂ ਉਹਨਾਂ ਨਾਲ ਲੜਨ ਵਾਸਤੇ ਆਏ ਹਾਂ। ਜੇ ਪਤਾ ਲੱਗ ਗਿਆ ਤਾਂ ਕਦੀ ਖਿਮਾ ਨਹੀਂ ਕਰਨਗੇ, ਮਾਰ ਸੁੱਟਣਗੇ। ਅਸਾਂ ਬਹੁਤ ਮੂਰਖਤਾ ਕੀਤੀ, ਭੰਗ ਦੇ ਨਸ਼ੇ ਦੇ ਲੋਰ ਵਿੱਚ ਹੀ ਗਲਤ ਫੈਸਲਾ ਕੀਤਾ। ਇਹ ਫੈਸਲਾ ਕਰਨਾ ਚੰਗਾ ਨਹੀਂ ਸੀ। ਸਤਿਗੁਰੂ ਜੀ ਨੇ ਆਪਣੀ ਸ਼ਕਤੀ ਪ੍ਰਗਟ ਕੀਤੀ ਤੇ ਸਾਹਿਬਾਂ ਨੇ ਆਖਿਆ, ਕਿਉਂ ਸੁੱਖੂ ਬੁੱਧੂ ਯੁੱਧ ਕਰਨ ਆਏ, ਪਰ ਰਾਹ ਵਿੱਚ ਹੀ ਢੱਡ ਸਰੰਗੀ ਵੀ ਲੁਕਾ ਆਏ? ਕੀ ਮਾਮਲਾ ਹੈ? ਤੁਸਾਂ ਦੀ ਸੈਨਾ ਕਿੱਥੇ ਹੈ? ਬੁੱਧੂ: ਅੰਤਰਜਾਮੀ ਪਿਤਾ, ਖਿਮਾ ਕਰਨਾ, ਅਸੀਂ ਪਾਪੀ ਤੇ ਭੁੱਲਣਹਾਰ ਜੀਵ ਹਾਂ, ਕੋਈ ਪੇਸ਼ ਨਹੀਂ ਜਾਂਦੀ। ਭੰਗ ਦੇ ਲੋਰ ਵਿੱਚ ਪਾਪ ਕਰ ਬੈਠੇ। ਅਸੀਂ ਆਪ ਨਾਲ ਕਿਵੇਂ ਲੜ ਸਕਦੇ ਹਾਂ? ਅਸੀਂ ਹੋਏ ਕੀੜੀਆਂ, ਆਪ ਪਰਬਤ, ਕਿਵੇਂ ਮੇਲ ਹੋਵੇ? ਬਸ ਦਾਤਾ, ਖਿਮਾ ਕਰੋ, ਮਿਹਰ ਕਰੋ ਤੇ ਅਸਾਂ ਨੂੰ ਬਖਸ਼ੋ। ਅਸੀਂ ਭੁੱਲ ਬਖਸ਼ਾਉਣ ਵਾਸਤੇ ਆਪ ਦੀ ਸ਼ਰਨ ਆਏ ਹਾਂ, ਦਿਲੋਂ ਦੁਸ਼ਮਣੀ ਨਹੀਂ। ਆਪ ਪਤਿਤ ਪਾਵਨ ਹੋ, ਅਸੀਂ ਅਜ਼ਾਮਲ ਵਾਂਗ ਪਾਪੀ ਹਾਂ, ਅਸਾਂ ਤੇ ਦਇਆ ਕਰੋ। ਉਹਨਾਂ ਦੀ ਬੇਨਤੀ ਸੁਣ ਕੇ ਸਤਿਗੁਰੂ ਜੀ ਨੂੰ ਦਇਆ ਆ ਗਈ। ਆਪ ਜੀ ਨੇ ਪ੍ਰਸੰਨ ਹੋ ਕੇ ਬਚਨ ਕੀਤਾ, ਅੱਛਾ ਜਾਓ, ਆਪਣਾ ਢੱਡ ਤੇ ਸਾਰੰਗਾ ਲਿਆਓ ਤੇ ਉਸ ਦੇ ਪਿੱਛੋਂ ਗਾ ਕੇ ਸੁਣਾਓ। ਸਾਹਿਬਾਂ ਦੇ ਇਹ ਬੋਲ ਸੁਣ ਕੇ ਉਹ ਦੀਵਾਨੇ ਸਾਧੂ ਖੁਸ਼ੀ ਨਾਲ ਨੱਚਦੇ ਹੋਏ ਉਹਨਾਂ ਝਾੜੀਆਂ ਵੱਲ ਚਲੇ ਗਏ ਜਿੱਥੇ ਢੱਡ ਤੇ ਸਾਰੰਗਾ ਲੁਕੋ ਆਏ ਸਨ। ਉਹ ਉੱਥੋਂ ਸਾਰੰਗਾ ਤੇ ਢੱਡ ਫੜ ਕੇ ਆਏ ਤੇ ਦੂਰੋਂ ਹੀ ਉਹਨਾਂ ਨੇ ਗਾਉਣਾ ਆਰੰਭ ਕਰ ਦਿੱਤਾ। ਕੱਚਾ ਕੋਠਾ ਵਿੱਚ ਵਸਦਾ ਜਾਨੀ, ਸਦਾ ਨਾ ਮਾਪੇ ਨਿਤ ਨਹੀਂ ਜਵਾਨੀ। ਚੱਲਣਾ ਅੱਗੇ ਕਿਉਂ ਪਇਓ ਗੁਮਾਨੀ, ਹੁਣ ਹੋ ਸਿਆਣਾ ਨਹੀਂ ਪੁੱਗੂ ਨਿਦਾਨੀ। ਭਲਾ ਹੋਇਆ ਤੇਰੇ ਘਰ ਨੂੰ ਆਏ, ਜਿਨ੍ਹਾਂ ਨੂੰ ਲੱਭਦਾ ਮੇਰੇ ਜਿਨ੍ਹਾਂ ਨੂੰ ਲੱਭਦਾ ਤੇਰੇ ਦਿਲਬਰ ਜਾਨੀ। ਸਿਮਰ ਸਿਮਰ ਸਤਨਾਮ ਵਾਹਿਗੁਰੂ, ਛੱਡ ਦੁਨੀਆ ਅਭਿਮਾਨੀ, ਕੱਚਾ ਕੋਠਾ ਵਿੱਚ ਵਸਦਾ ਜਾਨੀ।
ਇਸ ਤਰ੍ਹਾਂ ਉਹ ਸਤਿਗੁਰੂ ਜੀ ਦੇ ਅੱਗੇ ਜਸ ਕਰਦੇ ਰਹੇ। ਉਹ ਗਾਉਂਦੇ ਹੋਏ ਸਤਿਗੁਰੂ ਜੀ ਦੇ ਨਾਲ ਹੀ ਤੁਰ ਪਏ। ਇਸ ਤਰ੍ਹਾਂ ਕੌਤਕ ਕਰਦੇ ਹੋਏ ਸਤਿਗੁਰੂ ਜੀ ਜੱਸੀਆਂ ਨਗਰ ਪਹੁੰਚੇ। ਜੱਸੀ ਨਗਰ ਵਿੱਚ ਇੱਕ ਬਹੁਤ ਵੱਡੀ ਢਾਬ ਸੀ। ਉਸ ਢਾਬ ਦੇ ਕਿਨਾਰੇ ਵੀ ਸਾਹਿਬਾਂ ਨੇ ਇੱਕ ਕੌਤਕ ਕੀਤਾ। ਉਹ ਕੌਤਕ ਇਹ ਸੀ ਕਿ ਸਾਹਿਬ ਘੋੜੇ ਸਮੇਤ ਢਾਬ ਵਿੱਚੋਂ ਦੀ ਲੰਘੇ, ਜਦੋਂ ਕਿ ਢਾਬ ਵਿੱਚ ਪਾਣੀ ਸੀ। ਕਈਆਂ ਅਗਿਆਨੀਆਂ ਨੇ ਸਾਹਿਬਾਂ ਨੂੰ ਰੋਕਣ ਦਾ ਯਤਨ ਕੀਤਾ, ਜੋ ਗੁਰੂ ਜੀ ਦੀ ਮਹਿਮਾ ਨਹੀਂ ਸਨ ਜਾਣਦੇ, ਪਰ ਸਤਿਗੁਰੂ ਜੀ ਨਹੀਂ ਰੁਕੇ। ਉਹ ਮਨ ਦੀ ਮੌਜ ਨਾਲ ਘੋੜੇ ਨੂੰ ਅੱਗੇ ਲਈ ਗਏ। ਸਿੱਧਕੇ ਸਿੱਖ ਵਾਹਿਗੁਰੂ ਜੀ ਦੇ ਪਿੱਛੇ ਪਿੱਛੇ ਗਏ ਤੇ ਦੂਸਰੇ ਲੋਕ ਉੱਪਰ ਦੀ ਆਏ। ਕਿਨਾਰੇ ਖਲੋਤਿਆਂ ਨੇ ਦੇਖਿਆ ਕਿ ਸਤਿਗੁਰੂ ਜੀ ਨੂੰ ਪਾਣੀ ਨੇ ਰਾਹ ਦੇ ਦਿੱਤਾ। ਪਾਣੀ ਜਿੱਥੇ ਦਸ ਬਾਰਾਂ ਹੱਥ ਸੀ, ਉੱਥੇ ਮੁਸ਼ਕਲ ਨਾਲ ਦੋ ਹੱਥ ਤੇ ਕਿਤੇ ਦੋ ਹੱਥ ਤੋਂ ਵੀ ਹੇਠਾਂ ਹੋ ਗਿਆ। ਸਤਿਗੁਰੂ ਜੀ ਸਹਿਜੇ ਹੀ ਅੱਗੇ ਲੰਘ ਗਏ। ਸਤਿਗੁਰੂ ਜੀ ਦਾ ਇਹ ਕੌਤਕ ਦੇਖ ਕੇ ਸਾਰੇ ਹੈਰਾਨ ਹੋਏ ਤੇ ਇੱਕ ਜ਼ਬਾਨ ਆਖਣ ਲੱਗ ਪਏ, ਧੰਨ ਸਤਿਗੁਰੂ ਮਹਾਰਾਜ ਜੀ। ਤਾਰੇ ਗਿਣੇ ਜਾ ਸਕਦੇ ਹਨ, ਪਰ ਸਤਿਗੁਰਾਂ ਦੇ ਤਾਰੇ ਹੋਏ ਨਹੀਂ ਗਿਣੇ ਜਾ ਸਕਦੇ ਤੇ ਨਾ ਹੀ ਉਹਨਾਂ ਦੇ ਕੌਤਕਾਂ ਦੀ ਗਿਣਤੀ ਹੋ ਸਕਦੀ ਹੈ। ਸਾਹਿਬ ਢਾਬ ਦੇ ਵਿੱਚੋਂ ਲੰਘੇ, ਇਹ ਇੱਕ ਨਿਰਾਲਾ ਕੌਤਕ ਸੀ। ਉਹ ਕੌਤਕ ਇਹ ਹੋਇਆ ਕਿ ਜਿਹੜਾ ਕਾਲਾ ਪੁਰਸ਼ ਲੰਘਿਆ ਉਹ ਗੋਰਾ ਹੋ ਗਿਆ ਤੇ ਜਿਹੜਾ ਕਾਲਾ ਕੱਪੜਾ ਸੀ ਉਹ ਚਿੱਟਾ ਹੋ ਗਿਆ। ਘੋੜੇ ਦੀ ਚਮੜੀ ਉੱਤੇ ਕਾਲੇ ਧੱਬੇ ਸਨ, ਉਹ ਵੀ ਚਿੱਟੇ ਹੋ ਗਏ। ਜਦੋਂ ਸਾਹਿਬਾਨੇ ਸਿੱਖ ਕਿਨਾਰੇ ਆਏ ਤਾਂ ਹੁਲੀਆ ਬਦਲਿਆ ਹੋਇਆ ਦੇਖ ਕੇ ਸਾਰੀ ਸੰਗਤ ਤੇ ਜੱਸੀ ਨਗਰ ਦੇ ਵਸਨੀਕ ਜਿਹੜੇ ਕਿਨਾਰੇ ਖਲੋਤੇ ਸਨ, ਉਹ ਬਹੁਤ ਹੈਰਾਨ ਹੋਏ ਕਿ ਇਹ ਕੀ ਕੌਤਕ ਹੋਇਆ, ਰੰਗ ਕਿਉਂ ਬਦਲ ਗਿਆ। ਉਹਨਾਂ ਸਾਰਿਆਂ ਨੇ ਸਤਿਗੁਰੂ ਜੀ ਅੱਗੇ ਸਵਾਲ ਪਾਇਆ, ਮਹਾਰਾਜ, ਇਹ ਕੀ ਮਾਮਲਾ ਹੈ? ਮਲ ਮਲ ਕੇ ਦੇਖ ਰਹੇ ਹਾਂ, ਕਾਲੇ ਬੰਦੇ ਗੋਰੇ ਹੋ ਗਏ। ਸਾਹਿਬਾਂ ਨੇ ਫਰਮਾਇਆ, ਸਿੰਘੋ, ਇਹ ਢਾਬ ਕੋਈ ਮਾਮੂਲੀ ਪਾਣੀ ਦੀ ਢਾਬ ਨਹੀਂ, ਸਗੋਂ ਕਦੀ ਮਹਾਨ ਤੀਰਥ ਰਿਹਾ ਹੈ। ਸਤਯੁਗ ਵਿੱਚ ਇਸ ਦੀ ਪੂਜਾ ਹੋਇਆ ਕਰਦੀ ਸੀ। ਇਹਦੇ ਚੌਗਿਰਦੇ ਰਿਖੀਆਂ ਦੇ ਆਸ਼ਰਮ ਸਨ। ਸ਼੍ਰੀ ਰਾਮਚੰਦਰ ਤੇ ਲక్ష్ਮਣ ਜੀ ਜਦੋਂ ਸੀਤਾ ਤੇ ਲਵ ਕੁਸ਼ ਨੂੰ ਲੈਣ ਵਾਸਤੇ ਆਏ ਸਨ ਤਾਂ ਇਸ ਤੀਰਥ ਤੇ ਪੁੱਜੇ ਸਨ। ਸਮੇਂ ਦੇ ਲੰਮੇ ਚੱਕਰ ਨੇ ਇਸ ਦਾ ਹੁਲੀਆ ਬਦਲ ਦਿੱਤਾ। ਅੱਜ ਇਹ ਇੱਕ ਪਾਣੀ ਦਾ ਛੱਪੜ ਪ੍ਰਤੀਤ ਹੁੰਦਾ ਹੈ। ਜਿਹੜੇ ਇਸ ਦੇ ਵਿੱਚ ਦੀ ਲੰਘ ਗਏ ਨੇ, ਅਸਾਂ ਨਾਲ ਉਹ ਜੀਵਨ ਮੁਕਤ ਹੋ ਗਏ ਹਨ। ਉਹ ਜਨਮ ਮਰਨ ਦੇ ਗੇੜ ਵਿੱਚ ਨਹੀਂ ਆਉਣਗੇ। ਇਹ ਤੀਰਥ ਕਲਯੁਗ ਵਿੱਚ ਪ੍ਰਗਟ ਹੋਵੇਗਾ, ਪਰ ਜੋ ਮਹਾਨਤਾ ਇਸ ਦੀ ਸਤਯੁਗ ਵਿੱਚ ਸੀ ਉਹ ਹੁਣ ਨਹੀਂ ਹੋ ਸਕਦੀ। ਫਿਰ ਵੀ ਜਿਹੜਾ ਸ਼ਰਧਾ ਨਾਲ ਇਸ ਵਿੱਚ ਇਸ਼ਨਾਨ ਕਰੇਗਾ ਉਹ ਕਲਿਆਣ ਪ੍ਰਾਪਤ ਕਰੇਗਾ। ਸਾਹਿਬਾਂ ਦਾ ਇਹ ਬਚਨ ਸੁਣ ਕੇ ਸਾਰੀ ਸੰਗਤ ਦੀ ਹੈਰਾਨੀ ਤਾਂ ਦੂਰ ਹੋ ਗਈ, ਪਰ ਜਿਹੜੇ ਸਾਹਿਬਾਂ ਦੇ ਨਾਲ ਢਾਬ ਵਿੱਚ ਦੀ ਨਹੀਂ ਸਨ ਲੰਘੇ ਉਹ ਪਛਤਾਏ। ਪਰ ਵੇਲਾ ਬੀਤਿਆ ਹੋਇਆ ਹੱਥ ਨਹੀਂ ਆਉਂਦਾ। waheguru ji, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।